ਬੱਕਰੀ ਦੇਖ ਇੱਧਰ
ਰਾਮੂ, ਮੈਂ ਦੇਖ ਲਈ ਬੱਕਰੀ।
ਬਾਬਾ ਜੀ, ਬੱਚੇ ਵੀ ਦੇਖੋ, ਬੱਕਰੀ ਵੀ ਦੇਖੋ, ਨਗ ਵੀ ਤਿੰਨ ਬਣਦੇ ਨੇ, ਬੱਚੇ ਦੇਖੋ ਮਾਰ ਕੇ ਤੁਸੀਂ।
ਮੈਨੂੰ ਭੰਨ, ਮੇਰੀ ਗੱਲ ਸੁਣ ਰਾਮੂ, ਮੈਨੂੰ ਭੰਨ ਤੋੜ ਦੇ ਵਿੱਚ ਨਾ ਪਾ। ਮੇਰੀ ਆਦਤ ਜੀ ਹੈ ਨੀ ਗੀ ਉਹ ਜੀ, ਚਾਹੇ ਮੈਂ ਮੈਂ ਲੈਣਾ ਸੌਦਾ, ਚਾਹੇ ਇਹਨਾਂ ਨੇ ਲੈਣਾ, ਸਮਝ ਗਏ ਨਾ?
ਠੀਕ ਹੈ ਨਾ ਜੀ? ਠੀਕ ਹੈ ਨਾ ਜੀ?
ਥੋੜਾ ਜਿਹਾ ਮੈਨੂੰ ਪੱਕਾ ਜਿਹਾ ਦੱਸ ਦੇ ਵੀ।
ਪੱਕਾ ਤੁਹਾਨੂੰ ਦੱਸਿਆ ਹੈਗਾ ਬਾਬਾ, ਪੱਕਾ।
ਨਹੀਂ,
ਤੁਸੀਂ ਹੁਣ ਪੱਕੀ, ਜਦੋਂ ਤੁਸੀਂ ਪੱਕੇ ਆ ਗਏ ਤੁਹਾਨੂੰ ਆਪੇ ਪੱਕਾ ਦੱਸ ਦੂੰਗਾ। ਹਜੇ ਤਾਂ ਤੁਸੀਂ ਬਾਹਰ ਹੀ ਥੱਲੇ।
ਪੱਚੀ ਹਜ਼ਾਰ ਦੀ ਬੱਕਰੀ ਪਾ।
ਨਹੀਂ ਨਹੀਂ, ਬਿਲਕੁਲ ਨਵੀਂ ਆਈ ਪੰਜ ਦੇਖ ਲਓ, ਦੰਦ ਵੀਡੀਓ ਚੱਲ ਰਹੀ ਜੀ,
ਦੰਦ ਤੁਸੀਂ ਚੈੱਕ ਕਰਨੇ, ਮੈਂ ਨਹੀਂ ਦੇਖਣੇ। ਲੈਣੀ ਤੁਸੀਂ ਆ, ਦੰਦ ਚੈੱਕ ਕਰੋ, ਗਰਦਨ ਚੈੱਕ ਕਰੋ, ਥਣ ਚੈੱਕ ਕਰੋ ਆਪਦੇ।
ਵੀਡੀਓ ਲੱਗ ਰਿਹਾ ਚੱਲਣੀ, ਇੱਧਰ ਮਾਰ ਲਈ। ਲਾ ਬਾਬਾ ਜੀ।
ਦੇਖ ਲਈ ਜੀ, ਦੇਖ ਲਈ। ਪੱਚੀ ਹਜ਼ਾਰ ਦੀ ਬੱਕਰੀ ਪਾ ਤੇ ਦੱਸ।
ਨਹੀਂ ਬਾਬਾ, ਚਾਲੀ ਹਜ਼ਾਰ ਦੀ ਬੱਕਰੀ ਲਿਆ ਤੇ ਨਹੀਂ ਲਿਆਣੀ ਉਹਦੇ।
ਛੱਬੀ ਹਜ਼ਾਰ ਦੀ ਹੈ
ਨਾ ਜੀ ਨਾ ਬਾਬਾ, ਬੱਕਰੀ 'ਚ ਕਮੀ ਕੱਢ ਫੇਰ ਮੁੱਲ ਉਹ ਕਰੀ ਨਾ, ਤੂੰ ਕੱਚਾ ਨਾ ਕਰਾ
ਯਾਰ। ਮੇਰੀ ਗੱਲ ਸੁਣ ਲਓ, ਕਮੀ ਥੋੜੀ ਮੈਂ ਤੈਨੂੰ ਕੱਢ ਰਿਹਾ ਮੈਂ। ਜੇ ਸਾਨੂੰ ਕੋਈ ਚੰਗੀ ਲੱਗੀ, ਅਸੀਂ ਲੈਣ ਲੱਗੇ ਤਾਂ ਹੀ ਲੈਣ ਲੱਗੇ ਨਾ।
ਕਮੀ ਨਾ ਨਾ ਜੀ।
ਤੂੰ ਟਿਕਾਣੇ ਤੇ ਦੱਸ ਦੇ, ਬੱਕਰੀ ਜਿੱਥੇ ਵਿਕਣੀ ਆ ਉੱਥੇ ਵਿਕਣੀ ਆ।
ਬੱਕਰੀ ਵੇਚ ਫਿਰ ਤੂੰ ਪੱਕਾ ਮੁੱਲ ਲਾ ਕੇ ਵੇਚ।
ਮੈਂ ਕਾਪੀ ਤੇ ਲਿਖ ਦਿੰਦਾ ਵਾ, ਤਰਸੇਮ ਨੂੰ ਦਿਖਾ ਦਿੰਦਾ ਵਾ, ਦੇਖ ਲਈ ਬੱਕਰੀ ਉਹਦੇ ਨੇੜੇ ਤੇੜੇ ਵਿਕਣੀ ਆ।
ਠੀਕ ਹੈ ਨਾ?
ਅੱਕਾਂ ਹੀ ਡਾਂਗਾ ਮਾਰਨੀ ਸਾਤੋਂ ਮਰਵਾਈ ਆ, ਤੂੰ ਮਾਰੀ ਚੱਲ, ਫਾਇਦਾ ਕੀ, ਛਿੱਟੇ ਪੈਣੇ ਆ।
ਨਹੀਂ ਨਹੀਂ, ਉਹ ਤਾਂ ਚਲੋ ਕੋਈ ਗੱਲ ਨਹੀਂ,
ਲੈ ਮੈਂ ਆਹ ਲਿਖ ਦਿੰਦਾ ਤਰਸੇਮ, ਬੱਕਰੀ ਇਹਦੇ ਇੱਧਰ ਆ,
ਮੈਂ ਦੇਖ ਲੈਂਦਾ।
ਬੱਕਰੀ ਇੱਥੇ ਵਿਕਣੀ ਆ ਇਹਦੇ ਨੇੜੇ ਤੇੜ, ਜਿੱਥੇ ਮਰਜ਼ੀ ਇਹ ਤੁਰਿਆ ਫਿਰੇ।
ਹਾਂ
ਤਰਸੇਮ ਨੇ ਵੀ ਹਾਂ ਕਹਿਤੀ ਹੁਣ।
ਸਹੀ ਆ।
ਫਾਇਦਾ ਕੀ ਆ ਯਾਰ ਐਵੇਂ ਪੱਕੇ
ਇਹਦਾ ਇੱਕ ਪੱਖ ਦੇ ਬੰਦੇ ਨੇ ਜੀ,
ਪਕਾਈ ਨਾ ਕਰ ਸਾਰਾ ਕੋਈ ਨਹੀਂ,
ਪੱਕਾ ਬੰਦਾ ਮੈਂ ਆ, ਪੱਕਾ ਤੂੰ ਆ।
ਇਹਦਾ ਇੱਕ ਪੱਖ ਦੇ ਬੰਦੇ ਨੇਗੇ।
ਉਹ ਸਾਰਾ ਪੇਟੀ ਆ ਤਰਸੇਮ ਪੇਟੀ ਆ ਪੂਰਾ।
ਦੇਖੋ, ਇੱਕ ਪੱਖ ਨੂੰ ਕਿਹੜਾ ਆਪਾਂ ਦਲਾਲੀ ਕਰਦੇ ਆ? ਆਪਾਂ ਨੂੰ ਖੁਸ਼ੀ ਆ ਵੀ ਸਾਡੀ ਮੰਡੀ ਤੇ ਮਾਲ ਆਇਆ, ਖਰੀਦਦਾਰ ਖਰੀਦੇ ਤੇ ਵੇਚਣ ਵਾਲਾ ਵੇਚ ਕੇ ਜਾਵੇ, ਦੋਨੇ ਰੋਟੀ ਖਾ ਕੇ ਜਾਣ, ਠੀਕ ਹੈ ਨੀ?
ਹਾਂ ਜੀ ਹਾਂ ਜੀ ਹਾਂ
ਤੇ ਅਸੀਂ ਤਾਂ ਇਹੀ ਖੁਸ਼ ਕਰਨੇ। ਕਿੰਨੇ ਸੌਦੇ ਕਰਾਤੇ? ਮੇਰਾ ਖਿਆਲ ਵੀ ਪੱਚੀ ਤੋਂ ਤੀਹ ਸੌਦੇ ਇਕੱਲੇ ਨੇ ਕਰਾਏ ਹੋਣੇ ਅੱਜ, ਠੀਕ ਹੈ ਨਾ?
ਹਾਂ ਜੀ ਹਾਂ,
ਪਰ ਆਪਾਂ ਇਹ ਕਹਿੰਦੇ ਵੀ ਆਪਾਂ ਕਿਤੋਂ ਦਲਾਲੀ ਨਹੀਂ ਲੈਂਦੇ ਹੈਗੇ, ਆਪਾਂ ਨੂੰ ਸ਼ੌਂਕ ਆ ਤਾਂ ਹੀ ਆਪਾਂ ਘਰ ਦੇ ਵਿੱਚ ਇਹ ਕੰਮ ਤੋਰਿਆ ਵਾ। ਵੀ ਤਾਂ ਹੀ ਤੈਨੂੰ ਕਹਿੰਦਾ ਵੀ ਸਾਰਾ ਕੁਝ ਛੱਡ ਕੇ ਇੱਕੋ ਹੀ ਬਟਾਕਾ ਪਾ ਦੇ ਵੀ ਇੱਥੇ ਰਹਿ ਜਾ ਬੱਕਰੀ।
ਸਾਰਾ ਕੁਝ ਛੱਡ ਗਈ।
ਹਾਂ, ਗੱਲ ਸੁਣ ਲੈ ਇੱਧਰ ਉਹ
ਅਠੱਤੀ ਹਜ਼ਾਰ ਦੀ ਬੱਕਰੀ ਲਿਆਓ ਜੀ। ਕੀ ਤੁਸੀਂ ਨਾ ਚਾਲੀ ਕਵਾਂ, ਨਾ ਤੁਹਾਨੂੰ ਮੈਂ ਇਕਤਾਲੀ ਆਖਾਂ, ਨਾ ਉਨਤਾਲੀ ਆਖਾਂ।
ਤਾਂ ਫਿਰ ਫਾਇਦਾ ਕੀ? ਸਾਰਾ ਕੁਝ ਕੀ ਛੱਡਿਆ ਤੂੰ?
ਅਠੱਤੀ ਹਜ਼ਾਰ ਦੋ ਹਜ਼ਾਰ
ਚਾਲੀ ਤੋਂ ਦੋ ਹਜ਼ਾਰ ਛੱਡਿਆ ਲੈ, ਅਸੀਂ ਛੱਬੀ ਲਾਇਆ, ਦੋ ਹਜ਼ਾਰ ਅਸੀਂ ਪਾ ਲਿਆ, ਅਠਾਈ ਲਾਇਆ,
ਪੰਤਾਲੀ ਤੋਂ ਪੰਤਾਲੀ ਤੋਂ ਸੱਤ ਹਜ਼ਾਰ ਘਟਾਇਆ ਜੀ।
ਅਠਾਈ ਹਜ਼ਾਰ ਲਾ ਚੱਕ।
ਨਹੀਂ ਜੀ ਨਹੀਂ,
ਭੰਨ ਤੋੜਾ ਦੇ ਵਿੱਚ ਪੈ ਗਿਆ ਤੂੰ, ਭੰਨ ਤੋੜ ਚ ਪੈ ਗਿਆ,
ਜਾਂ ਛੱਤੀ ਦੀ ਲੈ ਜਾਓ ਜੀ,
ਭੰਨ ਤੋੜ ਚ ਪਿਆ ਹੈ ਮੈਂ ਨਾ ਪੈ, ਭੰਨ ਤੋੜ ਚ ਨਾ ਪੈ ਵੀਰੇ।
ਛੱਤੀ ਹਜ਼ਾਰ ਦੀ ਲਿਆਓ ਜੀ। ਬਾਬਾ ਤੂੰ ਹੀ ਨੇੜੇ ਲਾ ਕੇ ਗੱਲ, ਮੇਰੀ ਵੀ ਖਰੀਦੀ ਹੋਈ ਹੈਗੀ, ਠੀਕ ਹੈ ਨਾ?
ਫਿਰ ਅਸੀਂ ਤੈਨੂੰ ਕਹਿ ਦਿਆਂਗੇ ਜਦੀ ਹਜੇ ਵੀ ਟਿਕਾਣੇ ਤੇ ਆ ਜਾ, ਆਉਂਦਾ ਜਾਂਦਾ ਤੂੰ, ਤੂੰ ਆਉਂਦਾ ਜਾਂਦਾ ਵਾ ਨਾ, ਆਈ ਜਾਂਦਾ ਤੂੰ।
ਮੇਰੀ ਵੀ ਖਰੀਦੀ ਹੋਈ ਹੈ। ਟਿਕਾਣੇ ਦੇ ਬਾਪੂ, ਟਿਕਾਣੇ ਤੇ ਬਿਲਕੁਲ ਟਿਕਾਣੇ ਤੇ ਹੁਣ ਤਾਂ ਆਇਆ ਬਾਬਾ, ਹੁਣ ਤਾਂ ਮੈਂ ਟਿਕਾਣੇ ਤੇ ਆਇਆ, ਹੁਣ ਨਾ ਗੱਲ ਕਰ, ਹੁਣ ਤਾਂ ਤੁਹਾਨੂੰ ਜਮੀ ਨੇੜੇ।
ਅੰਦਰ ਆ ਕੇ ਗੱਲ ਕਰ।
ਨਹੀਂ, ਅੰਦਰ ਨਹੀਂ ਆਂਦੀ ਵੀਰੇ, ਨਹੀਂ ਆਂਦੀ ਜੀ, ਨਹੀਂ ਆਂਦੀ ਮਹਾਰਾਜ, ਇਹ ਖਰੀਦੀ ਹੈ ਮੇਰੀ ਵੀ, ਮੈਂ ਵੀ ਖਰੀਦੀ ਹੈਗੀ, ਨਹੀਂ ਆਂਦੀ ਬਈ।
ਅੰਦਰ ਆਊ, ਜਮਾ ਆਊਗੀ, ਅੰਦਰ ਆਊਗੀ, ਭੱਜ ਕੇ ਆਊਗੀ, ਆਊਗੀ ਨਾ, ਉਹ ਕਹਿ ਰਹੀ ਆ।
ਤੇਰੇ ਹੱਥੀ ਆਉਣੀ ਆ।
ਹਾਂ।
ਪੱਕੀ ਗੱਲ ਬਾਬਾ, ਲਾ ਮੁੱਲ ਪੱਕਾ।
ਵੀਰੇ, ਮੈਂ ਪੱਕਾ ਤਾਂ ਲਾਵਾਂ, ਮੈਂ ਤਾਂ ਬਹੁਤ ਨੇੜੇ ਚਲੇ ਗਿਆ, ਤੂੰ ਹਜੇ ਦੂਰ ਬੈਠਾ, ਮੈਂ ਬਹੁਤ ਨੇੜੇ ਆ।
ਲੈ ਬਾਬਾ, ਹੁਣ ਮੁੱਲ ਗੱਲ ਨੇੜੇ ਵਾਲੀ ਗੱਲ ਦੱਸਾਂ ਜਮੀ ਬਾ, ਪੈਂਤੀ ਹਜ਼ਾਰ ਦੀ ਬੱਕਰੀ ਲਿਆ, ਲੈ ਫੜ ਬਸ ਲੈ, ਠੀਕ ਆ ਨਾ?
ਤੂੰ ਪੈਂਤੀ ਕਹਿੰਦੇ ਹੁਣ ਨਹੀਂ ਵਿਕਣੀ ਪੈਂਤੀ ਦੀ ਬੱਕਰੀ, ਮੈਨੂੰ ਪਤਾ ਤੇਰਾ।
ਤੇਰੇ ਸਮਝ ਗਿਆ
ਹਾਂ, ਮੈਂ ਇੰਨਾ ਗੁੰਡਾ ਸੌਦੇ ਚ ਵੜਿਆ ਹੋਇਆ, ਇੰਨਾ ਗੁੰਡਾ ਪੁੱਛ ਲੈ ਕੋਲ ਅਸੀਂ ਇਕੱਠੇ ਰਹਿੰਦੇ ਰਹੇ ਆ।
ਬਸ ਠੀਕ ਆ ਨਾ। ਤੈਨੂੰ ਹੁਣ ਤਾਂ ਦੇਣ ਵਾਲੀ ਗੱਲ ਕਰਤੀ ਨਾ।
ਨੀਕਰ ਪਾ ਕੇ ਮੰਡੀ ਤੇ ਜਾਂਦਾ ਹੁੰਦਾ ਸੀ ਮੈਂ, ਨਾਲੇ ਵਾਲੀ ਨੀਕਰ ਪਾ ਕੇ।
ਬਾਬੇ ਨੇ ਬਲਦ ਵੇਚ ਬਾਬੇ ਨੇ ਬਲਦ ਵੇਚੇ ਨੇ, ਤੂੰ ਬੱਕਰੀਆਂ ਦੀ ਗੱਲ ਕਰਦਾ।
ਰਾਜਸਥਾਨ ਚ ਬ- ਬੱਚੇ ਨਹੀਂ ਛੱਡੇ, ਪਿੰਡਾਂ 'ਚ ਗਾਈਆਂ ਮੱਝਾਂ ਨਹੀਂ ਛੱਡੀਆਂ ਵ- ਵਪਾਰ ਕਰਨ ਤੋਂ।
ਬਿਲਕੁਲ, ਹੁਣ ਤਾਂ ਮੈਂ ਤੁਹਾਨੂੰ ਗੱਲ ਜਾਇਜ਼ ਆਖਤੀ।
ਬੋਲ ਬੋਲ ਕਰਾ ਜਾ, ਟਿਕਾਣੇ ਤੇ ਆ ਜਾ।
ਨਹੀਂ ਬਾਬਾ, ਤੈਨੂੰ ਕਹਿ ਤਾ ਪੈਂਤੀ ਹਜ਼ਾਰ ਕਹਿ ਤੋ, ਲੈ ਫੜ। ਇੰਨਾ ਨਹੀਂ।
ਮੇਰੀ ਗੱਲ ਸੁਣ ਲਾ, ਅਠਾਈ ਗਿਆ ਤੈਨੂੰ ਉਨੱਤੀ ਹਜ਼ਾਰ ਦੀ ਬੱਕਰੀ ਹੋ ਗਈ, ਉਨੱਤੀ ਦੀ ਹੋ ਗਈ ਬੱਕਰੀ।
ਨਹੀਂ ਨਹੀਂ ਬਾਬਾ, ਨਾ ਜੀ ਨਾ, ਨਹੀਂ ਬਾਬਾ, ਤੂੰ ਆਪ ਮੈਨੂੰ ਕਿੰਨਾ ਤੋੜ ਗਿਆ, ਆਪ ਤੋਂ ਵਧਿਆ ਨਹੀਂਗਾ ਥੋੜਾ ਜਿਹਾ ਵੀ।
ਕਿਉਂ ਤੂੰ ਕਿੰਨੇ ਟੁੱਟਿਆ?
ਲੈ ਮੈਨੂੰ ਪੰਤਾਲੀ ਹਜ਼ਾਰ ਤੋਂ ਪੈਂਤੀ ਹਜ਼ਾਰ ਹਜ਼ਾਰ ਮੈਨੂੰ ਫਿਰ ਨੌ ਵਧਿਆ, ਤੂੰ ਦਸ ਲੈ ਭਰਾ ਦੀ।
ਉਹ ਦਸ ਹਜ਼ਾਰ ਤੂੰ ਟੁੱਟਿਆ, ਮੈਂ ਨੌ ਦਸ ਅਸੀਂ ਆ ਗਏ ਉੱਪਰ। ਫੇਰ
ਮੈਂ ਉਹਨਾਂ ਤੋਂ ਕਿੱਥੇ ਤੋੜ ਕੇ ਲਿਆ, ਇੰਨਾ ਨਹੀਂ ਬਾਬਾ।
ਚੱਲ ਕੋਈ ਨਹੀਂ, ਅੜਾਈ ਨਾ ਕਰ। ਉਹ ਦੇਖੋ ਬੰਦੇ ਮੇਰੇ ਕਨੀ ਝਾਕਦੇ ਆ, ਉਹਨਾਂ ਨੇ ਮੈਨੂੰ ਗਾਲਾਂ ਕੱਢਣੀਆਂ ਵੀ ਖੰਨੀਆਂ ਨੇ ਵਿੱਚੋਂ ਕਰ ਲਿਆ ਕੁਛ।
ਨਾ ਨਾ, ਨਹੀਂ ਨਹੀਂ, ਗਾਲਾਂ ਕਾਹਨੂੰ ਕੱਢਣਗੇ, ਮਾਲ ਦਾ ਮੁੱਲ ਲੱਗਣਾ ਹੈਗਾ।
ਚੱਲ ਫੇਰ ਦਸ ਹਜ਼ਾਰ ਰੌਲਾ ਜਾਣਾ ਪਾ, ਕੋਈ ਹੋਰ ਹੀ ਨਾ ਅਸੀਂ ਖਾਲ ਘੜਦੇ ਰਹੀਏ, ਪਾਣੀ ਕੋਈ ਹੋਰ ਹੀ ਲਾ ਜਾਵੇ।
ਬਾਬਾ ਦੇਖੋ, ਹੁਣ ਮੈਂ ਤੈਨੂੰ ਸਿੱਧਾ ਰਾਹ ਦੂੰਗਾ ਚੌਂਤੀ ਹਜ਼ਾਰ।
ਨਹੀਂ ਪੈਣੀ ਰਾਮੂ, ਨਹੀਂ ਪੈਣੀ, ਨਹੀਂ ਪੈਣੀ ਰਾਮੂ, ਨਹੀਂ ਪੈਣੀ, ਮੰਨ ਲਿਆ ਕਰ ਰਾਮੂ, ਨਹੀਂ ਪੈਣੀ।
ਬਾ ਨਹੀਂ ਬਾਬਾ, ਨਹੀਂ ਬਾ, ਫਿਰ ਹੁਣ ਠੀਕ ਆ, ਖਾਲ ਘੜਨ ਵਾਲਾ ਕੰਮ ਹੀ ਆ ਫਿਰ ਹੁਣ ਤਾਂ, ਠੀਕ ਆ ਨਾ।
ਖਾਲ
ਹਜੇ ਵੀ ਕੰਨ ਕੰਨ ਦੇ ਵਿੱਚ ਟਿਕਾਣੇ ਆ ਕੇ ਗੱਲ ਦੱਸ ਦੇ ਨਾ, ਟਿਕਾਣੇ ਆ ਕੇ,
ਇਹਦਾ ਹੁਣ ਖਾਲ ਘੜ ਕੇ ਨਾ ਟਿਕਾਣੇ ਆ ਕੇ ਤੈਨੂੰ ਗੱਲ।
ਛੱਡ
ਟਿਕਾਣੇ ਆ ਕੇ।
ਖਾਲ ਨਾ ਘੜ ਲਾ।
ਪੰਜ ਤੋਂ ਘੱਟ
ਲੈ ਇਹਦਾ ਕੀ ਫਾਇਦਾ ਯਾਰ?
ਤੂੰ ਤਾਂ ਬਾਬਾ ਬਾਲਾ ਭੋਰ ਗਿਆ ਮੈਨੂੰ। ਲੈ ਮੈਂ ਨਹੀਂ, ਤੂੰ ਜਾਇਜ਼ ਗੱਲ ਕਰ।
ਆਏ ਹਾਏ,
ਤੂੰ ਤਾਂ ਬਾਲਾ ਭੋਰ ਗਿਆ ਨਾ, ਬਾਲਾ ਭੋਰ ਗਿਆ, ਬਾਲਾ ਭੋਰ ਗਿਆ।
ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਇੱਕੋ ਹੀ ਕਹਿਣੀ ਆ, ਬੱਕਰੀ ਦੇਣੀ ਚਾਹੇ ਨਾ ਦੇ, ਨਹੀਂ ਅਸੀਂ ਆਪਦੀ ਕੰਧ ਟੱਪ ਜਾਂਗੇ।
ਹਾਂਜੀ,
ਜਾ
ਬਸ ਇਦੋਂ ਪਰੇ
ਨਹੀਂ ਬਾਬਾ,
ਚੁੱਪ ਕਰਕੇ ਫੜ ਲਾ ਹੁਣ,
ਫੜਾਓ ਜੀ, ਹੋ ਗਈ ਬੱਕਰੀ ਤੀਹ ਹਜ਼ਾਰ ਦੀ, ਚੱਕ ਪਰੇ।
ਚੁੱਪ ਕਰਕੇ ਫੜ ਲਾ।
ਕਿਉਂ ਨਹੀਂ?
ਇਹ ਗਿੱਟੀਆਂ ਕੀ
ਚਾਚਾ
ਆਹ ਕਾਪੀ ਤੇ ਲਿਖਿਆ ਦੇਣਾ, ਕੀ ਲਿਖਿਆ ਹੈ ਮੇਰਾ?
ਕਰਦੇ
ਛੱਤੀ ਹਜ਼ਾਰ ਲਿਖਿਆ ਹੋਇਆ।
ਬਹਿ ਜਾ ਟੇਕ ਕੇ ਛੱਤੀ ਲਿਖਿਆ।
ਠੀਕ ਹੈ ਜੀ, ਦਿਖਾਓ ਵੀਡੀਓ 'ਚ।
ਆ ਦਿਖਾ, ਆ ਦਿਖਾਈ ਵੀਰੇ, ਆ ਕਿੰਨਾ ਲਿਖਿਆ ਦੱਸੀ ਕਰਾ।
ਹਾਂ, ਛੱਤੀ ਛੱਤੀ ਲਿਖਾ ਦੇ, ਛੱਤੀ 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 ਲਿਖਿਆ ਹੋਇਆ।
ਲੈ ਤੀਹ ਹਜ਼ਾਰ ਆ, ਤੀਹ ਹਜ਼ਾਰ ਆ। ਇੱਕ ਮਿੰਟ, ਉਹਨੇ ਤਾਂ ਨਹੀਂ ਪੜਿਆ ਜਿਹਦੇ ਸਾਹਮਣੇ ਲਿਖਿਆ। ਹਾਂ ਵੀਰੇ, ਤੀਹ ਹਜ਼ਾਰ ਮੈਂ ਲਿਖਤਾ ਸੀ ਕਾਪੀ ਤੇ ਵੀ ਬੱਕਰੀ ਇੱਥੇ ਵਿਕਣੀ ਆ।
ਇਹਦੇ ਨਾ ਛੱਤੀ ਬਣਿਆ, ਤੀਹ ਬਣਿਆ।
ਕੀ ਹੋਈ ਆ?
ਨਾ ਤੀਹ ਆ।
ਕੀ ਨਹੀਂ,
ਨਹੀਂ ਉਹ ਤਾਂ ਫਿਰ ਜੇ ਤੀਹ ਕਹਿੰਦੇ ਫਿਰ ਤਾਂ ਦੂਆ ਲੱਗਦਾ ਮੂਹਰਲਾ।
ਹਾਂ,
ਇਹ ਇਹ ਹਜੇ ਦੇਖਣ ਲੱਗਿਆ ਸੀ, ਇਹਨੂੰ ਨਹੀਂ ਦੇਖਣ ਦਿੱਤਾ।
ਤੀਹ ਹਜ਼ਾਰ ਲਿਖਤਾ ਸੀ ਵੀ ਕਾਪੀ ਤੇ ਵੀ ਬੱਕਰੀ ਤੀਹ ਦੀ ਹੈਗੀ ਆ।
ਦੱਸੋ ਇਹਦੇ ਮਗਰ ਕੀ ਹੈ ਜੀ?
ਇਹਦੇ ਮਗਰ ਪੂਛ ਆ ਜੀ, ਦੋ ਬੱਚੇ ਆ।
ਆ ਬੱਚੇ ਬੱਚੇ ਥੱਲੇ ਆ ਛੇਲੀ ਆ ਵੀਰੇ ਤੇ ਮਾਰ ਆ ਛੇਲੀ ਆ।
ਕਹਿੰਦੇ ਮਗਰ ਤਾਂ ਪੂਛ ਹੀ ਹੁੰਦੀ ਆ ਹੁਣ। ਦਿਓ ਜੀ, ਦਿਓ ਪੈਸੇ ਤੁਸੀਂ ਦਿਓ। ਆਹ ਫੜੋ ਆਪਦੀ ਸੌ ਰੁਪਇਆ ਤੇ ਮੈਨੂੰ ਲਿਓ ਮੇਰੀ ਲਿਖਾਈ।
ਬਾ- ਬਾਕੀ ਤਾਂ ਹੋਰ ਕੁਝ ਨਹੀਂ ਮੰਗਣਾ। ਲੈ ਸਾਡੇ ਤੇ ਲੈ ਵਾ
ਹਾਂਜੀ, ਪਰ ਮੈਂ ਪਾਲੀ ਵੀਰਾਂ ਨੂੰ ਖੁਸ਼ਖਬਰੀ ਦਿੰਨਾ ਵੀ ਅਸੀਂ ਚਵਾਈ ਦਾ ਮੇਲਾ ਕਿਉਂ ਰੱਖਿਆ।
ਬੋਲਦੇ ਟ੍ਰੇਨਿੰਗ ਬਾਰੇ ਜੀ।
ਚਵਾਈ ਦਾ ਮੇਲਾ ਇਸ ਕਰਕੇ ਰੱਖਿਆ ਵੀਰੇ, ਜਿਹੜੇ ਆਹ ਦਿਨ ਆ ਨਾ ਹੁਣ, ਇਹ ਪਾਲੀ ਵੀਰਾਂ ਦੇ ਲਈ ਇੱਕ ਸੋਨੇ ਤੇ ਸੁਹਾਗੇ ਵਾਲੇ ਦਿਨ ਹੁੰਦੇ ਆ। ਕਿਉਂ ਹੁੰਦੇ ਨੇ? ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਪਾਲੀ ਵੀਰਾਂ ਦੀਆਂ ਬੱਕਰੀਆਂ ਦੁੱਧ ਵੱਧਦੀਆਂ ਨੇ, ਠੀਕ ਆ ਨੀ? ਅਪ੍ਰੈਲ, ਮਈ, ਜੂਨ ਮਹੀਨੇ ਤੱਕ ਪਾਲੀ ਵੀਰਾਂ ਦੀਆਂ ਬੱਕਰੀਆਂ ਦੁੱਧ ਦਿੰਦੀਆਂ ਪੂਰਾ ਠੋਕ ਕੇ। ਪਰ ਜਿਹੜੇ ਇਦੋਂ ਪਹਿਲਾ ਮਹੀਨਾ ਪਹਿਲਾ ਮੁਕਾਬਲੇ ਦੁੱਧ ਦੀ ਚਵਾਈ ਦੇ ਹੋਏ ਨੇ, ਉਹਦੇ ਵਿੱਚ ਸਾਡੇ ਫਾਰਮ ਵਾਲੇ ਵੀਰ ਬਾਜੀ ਮਾਰ ਜਾਂਦੇ ਨੇ, ਕਿਉਂਕਿ ਪਾਲੀ ਵੀਰਾਂ ਦੀਆਂ ਬੱਕਰੀਆਂ ਹੁੰਦੀਆਂ ਵੀਰੇ ਰੁੱਤ ਸਿਰ ਸੂੰਦੀਆਂ, ਰੁੱਤ ਸਿਰ ਦੁੱਧ ਦਿੰਦੀਆਂ ਤੇ ਇਹ ਬਾਹਰ ਚਰਦੀਆਂ ਨੇ। ਇਹਦੇ ਕਰਕੇ ਮੈਂ ਪਾਲੀ ਵੀਰਾਂ ਨੂੰ ਖੁਸ਼ਖਬਰੀ ਦੱਸਣਾ ਰਿਹਾ ਵੀ ਆਪੋ ਆਪਣੀ ਤਿਆਰੀ ਕਰ ਲਓ।
ਚੌਵੀ, ਪੱਚੀ, ਛੱਬੀ ਅਪ੍ਰੈਲ ਇਹ ਤੁਹਾਡਾ ਦੋਧੀ ਚਵਾਈ ਦਾ ਮੇਲਾ ਜੀ। ਪੱਚੀ ਤੇ ਛੱਬੀ ਤਰੀਕ ਨੂੰ ਨਾਲ ਹੀ ਟ੍ਰੇਨਿੰਗ ਕੈਂਪ ਇੱਥੇ ਚੱਲੂਗਾ ਮੰਡੀ ਦੇ ਵਿੱਚ, ਜਿਹਦੀ ਪੰਜ ਹਜ਼ਾਰ ਰੁਪਏ ਫੀਸ ਹੋਊਗੀ।
ਜੀ।
ਜਿਹੜੇ ਵੀਰਾਂ ਨੇ ਟ੍ਰੇਨਿੰਗ ਕੈਂਪ ਦੇ ਵਿੱਚ ਹਿੱਸਾ ਲੈਣਾ, ਉਹ ਇੱਕ ਹਜ਼ਾਰ ਰੁਪਇਆ ਸਿਕਿਉਰਿਟੀ ਜਮ੍ਹਾਂ ਕਰਾਉਣ। ਮੇਰਾ ਨੰਬਰ ਨੋਟ ਕਰ ਲਓ, ਨੜਿੰਨਵੇਂ ਇੱਕ ਚੁਤਾਲੀ ਤਿਹੱਤਰ ਨੌ ਸੌ ਸੋਲਾਂ।
ਜੀ।
ਵੱਧ ਤੋਂ ਵੱਧ ਮੇਰੇ ਵੀਰ ਪਹੁੰਚਿਆ ਕਰੋ। ਬਾਕੀ ਸਾਡੇ ਵੀਰ ਤਰਸੇਮ ਸਿੰਘ ਜੀ ਲੌਂਗੋਵਾਲ, ਇਹ ਜਿਹੜੀ ਦੋਧੀ ਚਵਾਈ ਦੇ ਮੇਲੇ ਦੇ ਸਭ ਤੋਂ ਮੇਨ ਮੈਂਬਰ ਨੇ ਜੀ। ਲੈਬ ਚੱਲੂਗਾ, ਲੈਬ ਚਵਾਈ ਹੋਊਗੀ, ਕੋਈ ਇਹ ਨਹੀਂ ਹੈਗਾ ਵੀ ਬੁੱਕਲ 'ਚ ਗੁੜ ਭੰਨਿਆ ਜਾਊਗਾ।
ਜੀ।
ਤੇ ਜਿਹੜੀ ਬੱਕਰੀਆਂ ਹੋਣਗੀਆਂ ਤੁਹਾਡੇ ਸਾਹਮਣੇ ਖਾਲੀਆਂ ਕੀਤੀ ਜਾਣਗੀਆਂ, ਬੱਕਰੀਆਂ ਦਾ ਟਾਈਮ ਲਾਇਆ ਜਾਊ। ਇਹ ਨਹੀਂਗਾ ਕਿ ਅੱਜ ਇੱਕ ਬੱਕਰੀ ਪਹਿਲਾਂ ਚੋਈ ਆ ਤੇ ਕੱਲ ਨੂੰ ਉਹ ਸਾਰਿਆਂ ਤੋਂ ਬਾਅਦ ਚੋਈ ਜਾਊ, ਨਹੀਂ। ਜਿਹੜੇ ਜਿਹੜੇ ਨੰਬਰ ਤੇ ਬੱਕਰੀ ਦੀ ਚਵਾਈ ਲੱਗੂਗੀ, ਉਸੇ ਨੰਬਰ ਤੇ ਦੂਜੇ ਦਿਨ ਚਵਾਈ ਉਹਦੀ ਸ਼ੁਰੂ ਹੋਊਗੀ। ਅਦਰਵਾਈਜ਼ ਮਾਲਕ ਟਾਲਮ ਟੋਲੇ ਕਰਦਾ ਵੀ ਮੇਰੀ ਬੱਕਰੀ ਪਰੇ ਲੈ ਗਿਆ ਜੀ ਬੰਦਾ, ਚਾਰਨ ਚਲੇ ਗਿਆ, ਤਾਂ ਉਹਦਾ ਸੌ ਗ੍ਰਾਮ ਦੁੱਧ ਕੱਟਿਆ ਜਾਊ।
ਠੀਕ ਹੈ ਜੀ, ਦੁੱਧ ਹੀ ਕੱਟ ਦਾਂਗੇ।
ਦੁੱਧ ਕੱਟਾਂਗੇ ਜੀ, ਸੌ ਗ੍ਰਾਮ ਘਟਾਵਾਂਗੇ, ਕਿਉਂਕਿ ਪੁਆਇੰਟ ਤਾਂ ਕੱਟ ਨਹੀਂ ਸਕਦੇ ਆਪਾਂ, ਦੁੱਧ ਹੀ ਘਟਾ ਸਕਦੇ ਆ। ਜੇ ਅੱਧਾ ਘੰਟਾ ਲੇਟ ਹੋ ਗਿਆ ਤਾਂ ਸੌ ਗ੍ਰਾਮ ਦੁੱਧ ਕੱਟਿਆ ਜਾਊ, ਇੱਕ ਘੰਟਾ ਲੇਟ ਹੋਊਗਾ ਦੋ ਸੌ ਗ੍ਰਾਮ ਦੁੱਧ ਕੱਟ ਕਰਾਂਗੇ। ਇਸ ਲਈ ਕਾਨੂੰਨ ਮੁਤਾਬਕ ਪੂਰੇ ਰੂਲ ਰੈਗੂਲੇਸ਼ਨ ਦੇ ਨਾਲ ਬੱਕਰੀਆਂ ਦੀ ਚਵਾਈ ਲੱਗੂਗੀ, ਕਿਉਂਕਿ ਇਹ ਲਾਇਆ ਤਾਂ ਵਾ ਅਸੀਂ ਵੀ ਸਾਡੇ ਪਾਲੀ ਵੀਰ ਖੁਸ਼ ਹੋਣ।
ਜੀ।
ਇਹ ਇਨਾਮ ਆ ਜਿਹੜੇ ਵੀਰੇ ਉਹ ਲੰਬੇ ਕਰਾਂਗੇ ਅਸੀਂ, ਵੱਡੇ ਨਹੀਂ ਕਰਨੇ।
ਜੀ।
ਉਹ ਕਈ ਵਾਰੀ ਕੀ ਹੁੰਦਾ, ਅਸੀਂ ਪਹਿਲੇ ਵੀਰ ਨੂੰ ਦੇ ਦਿੰਦੇ ਆ ਮੋਟਰਸਾਈਕਲ ਤੇ ਉਦੋਂ ਮਗਰਲਿਆਂ ਨੂੰ ਦੇ ਦਿੰਦੇ ਆ ਪ੍ਰੈਸਾਂ।
ਹਾਂ।
ਅਸੀਂ ਉਹ ਕੰਮ ਨਹੀਂ ਕਰਨਾ। ਅਸੀਂ ਘੱਟੋ ਘੱਟ ਪੰਜ ਬੱਕਰੀਆਂ ਨੂੰ ਪੱਕੇ ਇਨਾਮ ਦੇਵਾਂਗੇ ਤੇ ਪੰਦਰਾਂ ਬੱਕਰੀਆਂ ਤੱਕ ਦਵਾਂਗੇ, ਦਸ ਬੱਕਰੀਆਂ ਤੱਕ ਤਿੰਨ ਇਨਾਮ, ਪੰਦਰਾਂ ਹੋ ਗਈਆਂ ਚਾਰ ਇਨਾਮ, ਵੀਹ ਹੋ ਗਈਆਂ ਪੰਜ ਇਨਾਮ, ਪੱਚੀ ਹੋ ਗਈਆਂ ਛੇ ਇਨਾਮ।
ਜੀ।
ਉਸ ਤੋਂ ਬਾਅਦ ਜਿੰਨੀਆਂ ਵਧੀ ਜਾਣਗੀਆਂ, ਯਾਨੀ ਕਿ ਜੇ ਪੰਜ ਬੱਕਰੀਆਂ ਮਗਰ ਇੱਕ ਇਨਾਮ ਹਰੇਕ ਵਧਾਈ ਜਾਣਾ ਵਾ ਉਹਦੇ ਵਿੱਚ। ਜੇ ਸਾਡੇ ਕੋਲ ਚਾਲੀ ਬੱਕਰੀਆਂ ਹੁੰਦੀਆਂ ਨੇ ਤਾਂ ਅਸੀਂ ਅੱਠ ਜਾਂ ਨੌ ਇਨਾਮਾਂ ਤੱਕ ਬੱਕਰੀਆਂ ਨੂੰ ਸਨਮਾਨਿਤ ਕਰਾਂਗੇ।
ਜੀ।
ਇਸ ਲਈ ਬੱਕਰੀਆਂ ਵਾਲੇ ਵੀਰ ਆਪੋ ਆਪਣੀ ਤਿਆਰੀ ਕਰ ਲੈਣ। ਅਪ੍ਰੈਲ ਮਹੀਨੇ ਦੇ ਵਿੱਚ ਚਵਾਈ ਦਾ ਮੇਲਾ ਬੱਕਰਾ ਮੰਡੀ ਮੁੱਲਾਂਪੁਰ ਬੰਨੀਓ ਕਰਵਾਇਆ ਜਾਊਗਾ ਜੀ। ਸਾਰੇ ਵੀਰ ਤਿਆਰੀ ਕਰ ਲਓ। ਬਹੁਤ ਬਹੁਤ ਧੰਨਵਾਦ।
ਲੋ ਬਾਬਾ ਜੀ ਦਾ ਕਰਦੇ ਹਾਂ ਧੰਨਵਾਦ। ਹਰਪ੍ਰੀਤ ਸਿੰਘ ਕਮੈਂਟ ਕਰਦੇ ਨੇ ਗੁੱਡ ਹਰਪਾਲ।